ਤੇ ਫਿਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਹਿੰਦੇ ਨੇ ਸੁਖਮਨੀ ਸਾਹਿਬ ਅੰਦਰ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਭਾਈ, ਜੇ ਕਿਸੇ ਨੂੰ ਚਾਰ ਪ੍ਰਕਾਰ ਦੇ ਪਦਾਰਥ ਚਾਹੀਦੇ ਹੋਣ ਤੇ ਮਹਾਰਾਜ ਕਹਿੰਦੇ ਨੇ ਫਿਰ ਸਾਧੂ ਜਨਾਂ ਦੀ ਸੇਵਾ ਵਿੱਚ ਲੱਗੇ। ਹੁਣ ਸਾਧੂ ਜਨ ਕੌਣ ਨੇ? ਕਈ ਸੰਗਤ ਜੀ ਅੱਜ ਕੱਲ ਥੋੜੀ ਜਿਹੀ ਕਿਤਾਬਾਂ ਪੜ੍ਹ ਕੇ ਵਿਦਵਾਨ ਬਣੇ ਬੰਦੇ ਕਹਿਣਗੇ ਕਿ ਸਾਧੂ ਜਨ ਦਾ ਭਾਵ ਹੈ ਆਮ ਲੋਕ ਲੁਕਾਈ। ਪਰ ਨਹੀਂ ਪਿਆਰਿਓ, ਆਮ ਲੋਕ ਲੁਕਾਈ ਨਹੀਂ। ਸਾਧੂ ਜਨ ਦਾ ਭਾਵ ਹੈ ਬੰਦਗੀ ਵਾਲੀਆਂ ਰੂਹਾਂ, ਜਿਨ੍ਹਾਂ ਦਾ ਸਾਧ ਸੰਗਤ ਜੀ ਜੀਵਨ ਵਿੱਚ ਕੁਝ ਨਾ ਕੁਝ, ਜਿਨ੍ਹਾਂ ਨੇ ਕੁਝ ਖੱਟਿਆ, ਕੁਝ ਕਮਾਇਆ ਹੈ, ਜਿਨ੍ਹਾਂ ਦੇ ਜੀਵਨ ਵਿੱਚ ਕੁਝ ਸੰਜਮ ਹੈ, ਕੁਝ ਜਪ ਹੈ, ਕੁਝ ਤਪ ਹੈ, ਕੁਝ ਜਿਨ੍ਹਾਂ ਦੇ ਜੀਵਨ ਵਿੱਚ ਧਰਮ ਹੈ। ਸਾਧ ਸੰਗਤ ਜੀ, ਹੁਣ ਪ੍ਰਸ਼ਾਦਾ ਛਕਾਉਣਾ, ਇੱਕ ਪ੍ਰਸ਼ਾਦਾ ਸਾਧ ਸੰਗਤ ਜੀ ਉਸ ਬੰਦੇ ਨੂੰ ਛਕਾਉਣਾ ਜਿਹੜਾ ਦਾਰੂ ਵੀ ਪੀ ਲੈਂਦਾ, ਜਰਦਾ ਵੀ ਖਾ ਲੈਂਦਾ। ਇੱਕ ਪ੍ਰਸ਼ਾਦਾ ਉਹਨੂੰ ਛਕਾਉਣਾ ਸਾਧ ਸੰਗਤ ਜੀ, ਜਿਹੜਾ ਸਵੇਰ ਤੋਂ ਸ਼ਾਮ ਤੱਕ ਜੋ ਨਿਤਨੇਮ ਦੀਆਂ ਬਾਣੀਆਂ ਉਹ ਕਰਨੀਆਂ ਹੀ ਕਰਨੀਆਂ ਹਨ। ਘੱਟ ਤੋਂ ਘੱਟ ਪੰਜ ਸੱਤ ਪਾਠ ਸੁਖਮਨੀ ਸਾਹਿਬ ਦੇ ਕਰ ਦੇਣੇ, 10-15 ਪਾਠ ਜਿਨ੍ਹਾਂ ਨੇ ਜਪਜੀ ਸਾਹਿਬ ਦੇ ਕਰ ਦੇਣੇ। ਕਿਵੇਂ ਕਰਨੇ ਗੁਰਮੁਖੋ? ਕਈ ਸ਼ੰਕਾ ਕਰਦੇ ਆ, ਅਖੇ ਜੀ ਫਿਰ ਬਾਣੀ ਦਾ ਪਾਠ ਹੀ ਕਰਦਾ ਬੰਦਾ, ਕੰਮ ਕਦੋਂ ਕਰੇਗਾ? ਪਰ ਸਾਧ ਸੰਗਤ ਜੀ, ਜਿਨ੍ਹਾਂ ਨੇ ਬਾਣੀ ਪੜ੍ਹਨੀ ਹੁੰਦੀ ਆ ਨਾ, ਉਹ ਕੰਮ ਕਰਦੇ ਵੀ ਬਾਣੀ ਪੜ੍ਹੀ ਜਾਂਦੇ ਨੇ। ਆਖੋ ਸਤਨਾਮ ਤੇ ਜਿਨ੍ਹਾਂ ਨੇ ਬਾਣੀ ਨਹੀਂ ਪੜ੍ਹਨੀ ਹੁੰਦੀ, ਉਹ ਵਿਹਲੇ ਬੈਠੇ ਆਪਣੇ ਬੱਚਿਆਂ ਨਾਲ, ਆਪਣੇ ਘਰ ਵਾਲੀ ਨਾਲ, ਪਰਿਵਾਰ ਨਾਲ ਤੇ ਗੁਰਮੁਖੋ ਲੜੀ ਜਾਣਗੇ।
ਸ੍ਰੀ ਵਾਹਿਗੁਰੂ।
ਵਿਹਲਾ ਬੈਠਾ ਬੰਦਾ ਟੱਬਰ ਨਾਲ ਲੜ ਸਕਦਾ ਗੁਰਮੁਖੋ, ਪਰ ਗੁਰਦੁਆਰਾ ਸਾਹਿਬ ਆ ਕੇ 5 ਮਿੰਟ ਮਹਾਰਾਜ ਦੇ ਚਰਨਾਂ ਵਿੱਚ ਬਹਿ ਕੇ ਵਾਹਿਗੁਰੂ ਜਪ ਨਹੀਂ ਸਕਦਾ। ਆਖੋ ਸਤਨਾਮ ਸੰਤ ਮਹਾਰਾਜ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼, ਉਹਨਾਂ ਦਾ ਕਦੇ ਜੀਵਨ ਪੜ੍ਹੋ ਗੁਰਮੁਖੋ।
ਸ੍ਰੀ ਵਾਹਿਗੁਰੂ।
ਮਹਾਂਪੁਰਸ਼ਾਂ ਦਾ ਜੀਵਨ, ਉਹਨਾਂ ਦਾ ਜਨਮ ਜਿਹੜਾ ਜ਼ਿਮੀਂਦਾਰਾਂ ਦੇ ਘਰ ਦਾ ਸੀ। ਤੇ ਮਹਾਂਪੁਰਸ਼ਾਂ ਨੇ ਖੇਤ ਹਲ ਵਾਹੁਣਾ, ਮੈਂ ਬੇਨਤੀ ਕਰ ਰਿਹਾ, ਜਿਨ੍ਹਾਂ ਨੇ ਬਾਣੀ ਪੜ੍ਹਨੀ ਹੁੰਦੀ ਹੈ, ਕੰਮ ਕਰਦੇ ਵੀ ਬਾਣੀ ਪੜ੍ਹਦੇ ਆ। ਤੇ ਜਿਨ੍ਹਾਂ ਨੂੰ ਗੁਰਮੁਖੋ ਕੋਈ ਇਦਾਂ ਦੀ ਸੋਝੀ ਨਹੀਂ, ਜਿਨ੍ਹਾਂ ਦਾ ਮਨ ਹੀ ਨਹੀਂ ਇਸ ਪਾਸੇ, ਉਹ ਤੇ ਵਿਹਲੇ ਬਹਿ ਕੇ ਵੀ 5 ਮਿੰਟ ਵਾਹਿਗੁਰੂ ਨਹੀਂ ਜਪ ਸਕਦੇ, ਹੋਰ ਬਾਕੀ ਗੱਲਾਂ ਤੇ ਛੱਡੋ। ਸਾਧ ਸੰਗਤ ਜੀ, ਮਹਾਂਪੁਰਖ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼, ਜ਼ਿਮੀਂਦਾਰਾਂ ਦੇ ਘਰ ਦਾ ਉਹਨਾਂ ਦਾ ਜਨਮ ਸੀ।
ਸਾਧ ਸੰਗਤ ਜੀ, ਹਲ ਵਾਹੁਣਾ ਮਹਾਂਪੁਰਸ਼ਾਂ ਨੇ, ਬਲਦਾਂ ਨੂੰ ਜੋੜਨਾ, ਹਲ ਵਾਹੁਣਾ। ਸਾਧ ਸੰਗਤ ਜੀ, ਹਲ ਦੀ ਮੁੰਨੀ ਫੜ ਕੇ ਤੁਰਿਆ ਜਾਣਾ ਸਵੇਰ ਤੋਂ ਸ਼ਾਮ ਤੱਕ, ਨਾਲੇ ਖੇਤਾਂ ਵਿੱਚ ਹਲ ਵਾਹੁੰਦੇ ਫਿਰਨਾ ਗੁਰਮੁਖੋ, ਤੇ ਨਾਲੇ ਸਾਧ ਸੰਗਤ ਜੀ 50-50 ਪਾਠ ਮਹਾਂਪੁਰਸ਼ਾਂ ਨੇ ਜਪਜੀ ਸਾਹਿਬ ਦੇ ਕਰ ਲੈਣੇ ਹਲ ਵਾਹੁੰਦਿਆਂ ਵਾਹੁੰਦਿਆਂ ਹੀ। ਆਖੋ ਸਤਨਾਮ ਇਹ ਉਹਨਾਂ ਦੇ ਬਚਨ ਨੇ ਗੁਰਮੁਖੋ ਜਿਨ੍ਹਾਂ ਨੇ ਬਾਣੀ ਪੜ੍ਹਨ ਮਨ ਵਿੱਚ ਧਾਰਿਆ ਵੀ ਬਾਣੀ ਪੜ੍ਹਨੀ ਆ।
ਸ੍ਰੀ ਵਾਹਿਗੁਰੂ।
ਬਾਣੀ ਪੜ੍ਹਨ ਵਾਲੇ ਗੁਰਮੁਖੋ ਜ਼ਰੂਰੀ ਨਹੀਂ ਕੰਮ ਛੱਡ ਕੇ ਬਾਣੀ ਨਹੀਂ ਪੜ੍ਹਨੀ। ਸਾਧ ਸੰਗਤ ਜੀ, ਉਹ ਕੰਮ ਕਰਦਿਆਂ ਵੀ ਬਾਣੀ ਪੜ੍ਹ ਸਕਦੇ ਹਨ। ਜਿਵੇਂ ਬਚਨ ਆਉਂਦਾ, ਨਾਮਾ ਕਹੈ ਤਿਲੋਚਨਾ ਮੁਖ ਤੇ RAM ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸਾਧ ਸੰਗਤ ਜੀ, ਜਿਨ੍ਹਾਂ ਦੀ ਕਮਾਈ ਹੁੰਦੀ ਹੈ ਨਾ ਗੁਰਮੁਖੋ, ਹੱਥਾਂ ਪੈਰਾਂ ਨਾਲ ਗੁਰਮੁਖੋ ਆਪਣੇ ਧੰਦੇ ਧੰਧਾਰ ਵੀ ਕਰਨੇ, ਰਸਨਾ ਨਾਲ ਜੀਭ ਨਾਲ ਗੁਰਮੁਖੋ ਉਹਨਾਂ ਨੇ ਬਾਣੀ ਪੜ੍ਹਨੀ, ਵਾਹਿਗੁਰੂ ਸ਼ਬਦ ਵੀ ਜਪਦੇ ਰਹਿਣਾ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਪੜ੍ਹੋ ਗੁਰਮੁਖੋ ਕਦੇ। ਮਹਾਰਾਜ ਨੇ ਜਦੋਂ ਖਾਲਸੇ ਨੂੰ ਬਚਨ ਦਿੱਤਾ ਨਾ ਵੀ ਜੰਗ ਲੜਨਾ, ਤੇ ਜੰਗ ਲੜਨਾ ਕਿਵੇਂ, ਮਹਾਰਾਜ ਨੇ ਵੀ ਦੱਸਿਆ। ਜੰਗ ਲੜਨ ਲੜਨ ਵਿੱਚ ਵੀ ਫਰਕ ਹੈ ਗੁਰਮੁਖੋ। ਇੱਕ ਜੰਗ ਲੜਦੀ ਗੁਰਮੁਖੋ ਦੁਨਿਆਵੀ ਫੌਜ, ਇੱਕ ਜੰਗ ਲੜਦਾ ਗੁਰੂ ਕਾ ਖਾਲਸਾ। ਦੋਨਾਂ ਦੇ ਜੰਗ ਲੜਨ ਵਿੱਚ ਹੀ ਫਰਕ ਹੈ ਗੁਰਮੁਖੋ। ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ, ਆਮ ਲੋਕ ਕਹਿੰਦੇ ਤਲਵਾਰ ਚੱਲਦੀ ਵੀ ਇੱਕੋ ਜਿਹੀ ਚੱਲਦੀ ਹੈ। ਨਹੀਂ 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 ਪਿਆਰਿਓ, ਬਾਹਲਾ ਹੀ ਫਰਕ ਹੁੰਦਾ, ਬਾਹਲਾ ਹੀ ਫਰਕ ਹੈ। ਜਿਵੇਂ ਆ ਨਾ ਇੱਕ ਕੱਲ੍ਹ ਮੈਂ ਵੀਡੀਓ ਵੇਖੀ, ਬਹੁਤ ਦੁੱਖ ਲੱਗਿਆ ਗੁਰਮੁਖੋ, ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਆ। ਇੱਕ ਗ੍ਰੰਥੀ ਸਿੰਘ ਗੁਰਮੁਖੋ ਭੋਗ ਦੇ ਸ਼ਲੋਕ ਪੜ੍ਹ ਰਿਹਾ, ਭੋਗ ਦੇ ਸ਼ਲੋਕ, ਤੇ ਇੱਕ ਵੀ ਲਫ਼ਜ਼, ਇੱਕ ਵੀ ਪੰਕਤੀ ਉਹ ਸ਼ੁੱਧ ਨਹੀਂ ਪੜ੍ਹ ਰਿਹਾ, ਪਤਾ ਹੀ ਨਹੀਂ ਕੀ ਕੁਝ ਬੋਲੀ ਜਾਂਦਾ। ਉਮਰ ਬਹੁਤ ਵੱਡੀ ਸਿਆਣੀ ਆ। ਤੇ ਲਿਖਣ ਵਾਲੇ ਨੇ ਪਤਾ ਕੀ ਲਿਖਿਆ ਗੁਰਮੁਖੋ? ਇਹ ਸਾਡੇ ਵਰਤਾਰੇ ਆ ਗੁਰਮੁਖੋ ਅੱਜ ਦੇ, ਜਿਵੇਂ ਅਸੀਂ ਚੱਲ ਰਹੇ ਹਾਂ, ਸਾਡੇ ਆਪਣੇ ਵਰਤਾਰੇ ਆ ਪਿਆਰੇ। ਲਿਖਣ ਵਾਲੇ ਨੇ ਉੱਤੇ ਲਿਖਿਆ, ਉਹ ਕਹਿੰਦਾ ਵੀ ਬਾਕੀ ਸਾਰਾ ਕੁਝ ਲੋਕੀ ਕਹਿੰਦੇ ਆ ਵੀ ਮਹਿੰਗਾ ਲਿਆਓ, ਚੰਗਾ ਸਟੈਂਡਰਡ ਦਾ ਲਿਆਓ, ਚਾਰ ਪੈਸੇ ਵੱਧ ਲਾਓ, ਸਸਤੀ ਚੀਜ਼ ਨਹੀਂ ਲਾਉਣੀ ਆਪਾਂ। ਦਰਬਾਰ ਸਾਹਿਬ ਬਣਾਉਣਗੇ, ਕਰੋੜ ਰੁਪਈਆ ਲਾ ਦੇਣਗੇ ਗੁਰਮੁਖ। ਮਹਿੰਗੇ ਤੋਂ ਮਹਿੰਗੇ ਝੂਮਰ ਲਾਉਣਗੇ, ਮਹਿੰਗੇ ਤੋਂ ਮਹਿੰਗੇ ਪੱਖੇ ਲਾਉਣਗੇ, ਏਸੀ ਲਾਉਣਗੇ, ਮਹਿੰਗੇ ਤੋਂ ਮਹਿੰਗਾ ਪੱਥਰ ਲਾਉਣਗੇ। ਪਰ ਜਦੋਂ ਪਾਠੀ ਲਿਆਉਣ ਦੀ, ਗ੍ਰੰਥੀ ਲਿਆਉਣ ਦੀ ਵਾਰੀ ਆਉਂਦੀ ਹੈ ਗੁਰਮੁਖੋ, ਉਦੋਂ ਗ੍ਰੰਥੀ ਆਖਣਗੇ ਵੀ 4-5 ਹਜ਼ਾਰ ਵਾਲਾ ਗ੍ਰੰਥੀ ਕੋਈ ਹੋਵੇ, ਕਹਿੰਦੇ ਡਾਂਗੀ ਲਾਹੁਣਾ। ਆਖੋ ਸਤਨਾਮ ਉਹਨੇ ਲਿਖਿਆ ਵੀ ਜਦੋਂ ਅਸੀਂ ਸਸਤੇ ਪਾਠੀ ਲੈ ਕੇ ਆਵਾਂਗੇ, ਫਿਰ ਪਾਠ ਤੇ ਇਦਾਂ ਹੀ ਹੋਏਗਾ।
ਸ੍ਰੀ ਵਾਹਿਗੁਰੂ।
ਤੇ ਹੈਰਾਨੀ ਗੁਰਮੁਖੋ, ਮੈਂ ਉਹਨੂੰ ਥੋੜ੍ਹਾ ਜਿਹਾ ਸੁਣਿਆ, ਫਿਰ ਮੇਰੇ ਤੋਂ ਸੁਣਿਆ ਨਹੀਂ ਗਿਆ, ਮੈਂ ਛੱਡਤਾ ਉਹਨੂੰ। ਕੀ ਸੁਣੀਏ ਹੁਣ ਇਹਨੂੰ ਆਪਾਂ? ਇੱਕ ਵੀ ਪੰਕਤੀ, ਇੱਕ ਵੀ ਸ਼ੁੱਧ ਨਹੀਂ ਉਹਨੇ ਪੜ੍ਹੀ। ਭੋਗ ਦੇ ਸ਼ਲੋਕ ਜਿਹੜੇ ਹੈਗੇ ਆ ਨਾ, ਰਾਗਮਾਲਾ ਪੜ੍ਹ ਰਿਹਾ ਸਿੰਘ ਉਹ। ਇੰਨਾ ਲੰਬਾ ਦਾੜ੍ਹਾ, ਚਿੱਟਾ ਦਾੜ੍ਹਾ ਹੈ, ਬੜਾ ਸਿਆਣੀ ਉਮਰ ਦਾ, ਪਰ ਇੱਕ ਵੀ ਪੰਕਤੀ ਸ਼ੁੱਧ ਨਹੀਂ ਪੜ੍ਹੀ। ਕਿਉਂ? ਉਹ ਪਾਠੀ ਹੈ ਹੀ ਨਹੀਂ ਗੁਰਮੁਖੋ ਅਸਲ ਵਿੱਚ। ਉਹ ਤੇ ਫੜ ਕੇ ਉਦਾਂ ਬਹਾਏ ਆ ਬੰਦੇ। ਹਰ ਬੰਦੇ ਨੂੰ ਚਾਅ ਚੜ੍ਹਿਆ, ਮੈਂ ਵੀ ਪਾਠੀ, ਮੈਂ ਵੀ ਰਾਗੀ, ਮੈਂ ਵੀ ਢਾਡੀ, ਮੈਂ ਵੀ ਕਵੀਸ਼ਰ, ਮੈਂ ਵੀ ਕਥਾਵਾਚਕ। ਸਾਧ ਸੰਗਤ ਜੀ, ਹੁਣ ਕਿੰਨੇ ਕਥਾਵਾਚਕ ਨੇ? ਇੰਨੇ ਥੋੜ੍ਹਾ ਕਥਾਵਾਚਕ ਹੁੰਦੇ ਆ ਕਿਤੇ। ਗਧਾ ਘੋੜਾ ਇੱਕ ਕੀਤਾ ਪਿਆ ਖਾਲਸਾ ਜੀ ਹੁਣ। ਪਰ ਜਦੋਂ ਕਿ ਚਾਹੀਦਾ ਇਹ ਆ ਵੀ ਗਧੇ ਦਾ ਮੁੱਲ ਗਧਾ ਹੋਵੇ, ਘੋੜੇ ਦਾ ਮੁੱਲ ਫਿਰ ਘੋੜਾ ਹੀ ਚਾਹੀਦਾ ਪਿਆ। ਪਰ ਅਸੀਂ ਸਾਧ ਸੰਗਤ ਜੀ ਗਧਿਆਂ ਦੇ ਮੁੱਲ ਵਿੱਚ ਘੋੜੇ ਖਰੀਦਣੇ ਚਾਹੁੰਦੇ ਆ, ਉਹ ਨਹੀਂ ਬਣਨੀ ਗੱਲ ਬਣਨੀ। ਇਸ ਕਰਕੇ ਮੈਂ ਬੇਨਤੀ ਕਰ ਰਿਹਾ ਸੀ ਸਾਧ ਸੰਗਤ ਜੀ ਕਿ ਜਿਹੜੀ ਬਾਣੀ ਹੈ ਇਹਨਾਂ ਨੂੰ ਬਹੁਤ ਸੰਜਮ ਨਾਲ ਪਹਿਲਾਂ ਸੰਥਿਆ ਪੜ੍ਹੀਏ ਗੁਰਮੁਖੋ। ਪਿਛਲੇ 15-20 ਕੁ ਸਾਲਾਂ 'ਚ ਪ੍ਰਚਾਰ ਜਿਹਾ ਹੋਇਆ। ਇੱਕ ਤੇ ਮੌੜਾਂ ਕੋਲ ਸਿੰਘ ਬੈਠਾ ਹੈ ਪ੍ਰਚਾਰਕ, ਇੱਕ ਉਧਰ ਤਰਨ ਤਾਰਨ ਵਿੱਚ, ਇੱਕ ਪਟਿਆਲੇ ਤੋਂ ਹੁਣ ਨਵਾਂ। ਉਹਨਾਂ ਨੇ 20-25 ਸਾਲਾਂ 'ਚ ਬੜੀ ਮਿਹਨਤ ਕਰਕੇ ਸੰਗਤ ਨੂੰ ਇੱਥੋਂ ਤੱਕ ਲੈ ਆਂਦਾ ਵੀ ਹਰ ਬੰਦਾ ਹੀ ਬਾਣੀ ਪੜ੍ਹ ਸਕਦਾ। ਹਰ ਬੰਦਾ ਕਿਵੇਂ ਪੜ੍ਹ ਸਕਦਾ ਬਾਣੀ? ਹਰ ਬੰਦਾ ਡਾਕਟਰ ਬਣ ਸਕਦਾ? ਹਰ ਬੰਦਾ ਇੰਜੀਨੀਅਰ ਬਣ ਸਕਦਾ ਹੈ? ਹਰ ਬੰਦਾ ਸਾਇੰਟਿਸਟ ਬਣ ਸਕਦਾ ਹੈ? ਹਰ ਬੰਦਾ ਟੀਚਰ, ਪ੍ਰੋਫੈਸਰ ਬਣ ਸਕਦਾ ਹੈ? ਵੀ ਬਣ ਤਾਂ ਹਰੇਕ ਸਕਦਾ, ਪਰ ਬਣਨ ਵਾਸਤੇ ਮਿਹਨਤ ਕਰਨੀ ਪਏਗੀ। ਇਸੇ ਤਰ੍ਹਾਂ ਬਾਣੀ ਪੜ੍ਹ ਤੇ ਹਰ ਬੰਦਾ ਸਕਦਾ ਗੁਰਮੁਖੋ, ਪਰ ਬਾਣੀ ਪੜ੍ਹਨ ਵਾਸਤੇ ਪਹਿਲਾਂ ਸਾਲ ਦੋ ਸਾਲ ਕਿਸੇ ਸੂਝਵਾਨ ਮਰਜ਼ਾਦਾ ਵਾਲੇ ਸਿੰਘ ਦੀ ਸੇਵਾ ਕਰਨੀ ਪੈਂਦੀ ਆ। ਫਿਰ ਸਾਧ ਸੰਗਤ ਜੀ ਘੂਰ ਝੱਲਣੀ ਪੈਂਦੀ ਆ, ਕੰਟਰੋਲ 'ਚ ਰਹਿਣਾ ਪੈਂਦਾ ਹੈ, ਖਾਣ ਪੀਣ ਤੇ ਸੰਜਮ ਰੱਖਣਾ ਪੈਂਦਾ ਹੈ, ਉੱਠਣ ਬੈਠਣ ਤੇ ਸੰਜਮ ਰੱਖਣਾ ਪੈਂਦਾ ਹੈ। ਫਿਰ ਬਾਣੀ ਦੀ ਸੰਥਿਆ ਪੜ੍ਹਨੀ ਪੈਂਦੀ, ਫਿਰ ਕਿਤੇ ਜਾ ਕੇ ਗੱਲ ਬਣਦੀ ਖਾਲਸਾ ਜੀ। ਤੇ ਮੈਂ ਬੇਨਤੀ ਕਰ ਰਿਹਾ ਸੀ ਆਪ ਜੀ ਦੇ ਚਰਨਾਂ ਵਿੱਚ, ਸਾਧ ਸੰਗਤ ਜੀ, ਜਿਹੜਾ ਹੁਣ ਹੈ ਨਾ ਸਮਾਂ ਚੱਲ ਰਿਹਾ ਗੁਰਮੁਖੋ, ਸਮਾਂ ਬਹੁਤ ਭਿਆਨਕ ਚੱਲ ਰਿਹਾ ਗੁਰਮੁਖੋ। ਇਸ ਕਰਕੇ ਸਮੇਂ ਦੇ ਵਿੱਚ ਥੋੜ੍ਹਾ ਖਿਆਲ ਰੱਖ ਕੇ ਚੱਲਣ ਦੀ ਲੋੜ ਹੈ। ਮੈਂ ਬੇਨਤੀ ਕਰ ਰਿਹਾ ਸੀ ਵੀ ਜਿਨ੍ਹਾਂ ਨੇ ਬਾਣੀ ਪੜ੍ਹਨੀ ਹੋਵੇ ਸਾਧ ਸੰਗਤ ਜੀ, ਉਹ ਕੰਮ ਧੰਦਾ ਕਰਦਿਆਂ ਵੀ ਬਾਣੀ ਪੜ੍ਹਦੇ ਆ, ਤੇ ਜਿਨ੍ਹਾਂ ਨੇ ਨਹੀਂ ਪੜ੍ਹਨੀ ਉਹ ਵਿਹਲਾ ਰਹਿ ਕੇ ਵੀ ਬਾਣੀ ਨਹੀਂ ਪੜ੍ਹ ਸਕਦਾ। ਸਾਧ ਸੰਗਤ ਜੀ, ਹੁਣ ਮਹਾਰਾਜ ਕਹਿੰਦੇ ਬਾਣੀ ਚ ਨਾਮਦੇਵ ਸਾਹਿਬ ਜੀ, ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਭਾਈ ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ। ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ।
ਓ ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ। ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ। ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ। ਉਹ ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ।
ਚਿੱਤ ਨਾਲ ਹਰੀ ਦੇ ਜੋੜੀਏ, ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ। ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ।
ਚਿੱਤ ਨਾਲ ਹਰੀ ਦੇ ਜੋੜੀਏ,
ਹੱਥੀਂ ਪੈਰੀਂ ਕੰਮ
ਕਰੀਏ। ਚਿੱਤ ਨਾਲ ਹਰੀ ਦੇ ਜੋੜੀਏ,
ਹੱਥੀਂ ਪੈਰੀਂ ਕੰਮ ਕਰੀਏ।
ਚਿੱਤ ਨਾਲ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ। ਉਹ ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ।
ਪਿਆਰੇ ਜੀ, ਹੱਥੀਂ ਪੈਰੀਂ ਕੰਮ ਕਰੀਏ। ਪਿਆਰੇ ਜੀ, ਹੱਥੀਂ ਪੈਰੀਂ ਕੰਮ ਕਰੀਏ।
ਪਿਆਰੇ ਜੀ, ਹੱਥੀਂ ਪੈਰੀਂ ਕੰਮ ਕਰੀਏ।
ਪਿਆਰੇ ਜੀ,
ਹੱਥੀਂ ਪੈਰੀਂ ਕੰਮ ਕਰੀਏ। ਪਿਆਰੇ ਜੀ, ਹੱਥੀਂ ਪੈਰੀਂ ਕੰਮ ਕਰੀਏ। ਮੇਰੇ ਪਿਆਰੇ, ਹੱਥੀਂ ਪੈਰੀਂ ਕੰਮ ਕਰੀਏ।
ਵਾਹ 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 ਜੀ, ਹੱਥੀਂ ਪੈਰੀਂ ਕੰਮ ਕਰੀਏ। ਵਾਹ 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 ਵਾਹ, ਹੱਥੀਂ ਪੈਰੀਂ ਕੰਮ ਕਰੀਏ। ਵਾਹ
ਵਾਹ, ਹੱਥੀਂ ਪੈਰੀਂ ਕੰਮ ਕਰੀਏ। ਵਾਹ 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 ਵਾਹ, ਹੱਥੀਂ ਪੈਰੀਂ ਕੰਮ ਕਰੀਏ। ਵਾਹ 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 ਵਾਹ, ਹੱਥੀਂ ਪੈਰੀਂ ਕੰਮ ਕਰੀਏ। ਵਾਹ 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 ਵਾਹ, ਹੱਥੀਂ ਪੈਰੀਂ ਕੰਮ ਕਰੀਏ।
ਚਿੱਤ ਨਾਲ ਹਰੀ ਦੇ ਜੋੜੀਏ, ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ। ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ।
ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ। ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ। ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ। ਚਿੱਤ ਨਾਲ ਹਰੀ ਦੇ ਜੋੜੀਏ, ਹੱਥੀਂ ਪੈਰੀਂ ਕੰਮ ਕਰੀਏ।
ਕਾਮਾ ਮਾਇਆ ਮੋਹਿਆ,
ਕਹੈ ਤਿਲੋਚਨ ਪੀਤ।
ਕਾਹੇ ਛਿਪੇ ਛਾਏ ਲੈ,
ਰਾਮ ਨ ਲਾਵੋ ਚੀਤ।
ਕਾਮਾ ਕਹੈ ਤਿਲੋਚਨਾ,
ਮੁਖ ਤੇ ਰਾਮ ਸਮਾਲ।
ਆਪ ਕਰ
ਸਭ ਜੀਤ ਨਿਰੰਜਣ ਨਾਲ।
ਸਾਧ ਸੰਗਤ ਜੀ, ਹੱਥਾਂ ਪੈਰਾਂ ਨਾਲ ਕੰਮ ਕਰਨਾ, ਧੰਦਾ ਕਰਨਾ, ਆਪਣੀ ਉਪਜੀਵਿਕਾ ਕਮਾਉਣੀ ਗੁਰਮੁਖੋ, ਖੇਤੀ ਪੱਤੀ ਕਰਨੀ, ਪਰਮੇਸ਼ਰ ਦੇ ਚਰਨਾਂ ਨਾਲ ਮਨ ਜੋੜ ਕੇ ਰੱਖਣਾ। ਸਾਧ ਸੰਗਤ ਜੀ, ਹੁਣ ਸੰਤ ਮਹਾਰਾਜ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ਾਂ ਦਾ ਮੈਂ ਜ਼ਿਕਰ ਕਰ ਰਿਹਾ ਸੀ। ਮਹਾਂਪੁਰਸ਼ਾਂ ਨੇ ਹਲ ਵੀ ਵਾਹੁੰਦੇ ਰਹਿਣਾ ਗੁਰਮੁਖੋ ਸਵੇਰ ਤੋਂ ਸ਼ਾਮ ਤੱਕ, ਤੇ 50-50 ਪਾਠ ਮਹਾਂਪੁਰਸ਼ਾਂ ਨੇ ਜਪਜੀ ਸਾਹਿਬ ਦੇ ਕਰਦੇ ਰਹਿਣਾ। ਸਾਧ ਸੰਗਤ ਜੀ, ਇਹ ਗੁਰਮੁਖਾਂ ਦਾ ਜੀਵਨ ਹੁੰਦਾ ਗੁਰਮੁਖ। ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਉਹਨਾਂ ਦੀ ਐਸੇ ਭਲੇ ਪੁਰਸ਼ਾਂ ਦੀ ਸੇਵਾ ਕਰਨ ਦੀ ਤਾਈਦ ਕੀਤੀ ਹੈ ਗੁਰਮੁਖੋ ਆਪਾਂ ਨੂੰ। ਮਹਾਰਾਜ ਨੇ ਇਹ ਨਹੀਂ ਕਿਹਾ ਵੀ ਜਿਹੜੇ ਜਰਦਾ ਖਾਂਦੇ ਆ ਉਹਨਾਂ ਦੀ ਸੇਵਾ 'ਚ ਹੀ ਲੱਗੇ ਰਹੋ ਸਾਰਾ ਦਿਨ। ਇਹ ਨਹੀਂ ਕਿਹਾ ਮਹਾਰਾਜ ਨੇ ਜਿਹੜੇ ਵਿਭਚਾਰੀ ਬੰਦੇ ਆ ਉਹਨਾਂ ਦੇ ਚਰਨ ਧੋ ਕੇ ਪੀ ਚੱਲੋ। ਨਾ, ਨਾ, ਨਾ। ਮਹਾਰਾਜ ਨੇ ਕਿਹਾ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਜਿਨ੍ਹਾਂ ਨੇ ਆਪਣਾ ਜੀਵਨ ਸਾਧਿਆ ਨਾ ਗੁਰਮੁਖੋ, ਉਹਨਾਂ ਦੀ ਸੇਵਾ ਵਿੱਚ ਲੱਗ।
ਸੇਵਾ ਲਾਗੈ।
ਮਿਲਣਾ ਕੀ ਹੈ ਫਿਰ? ਚਾਰ ਪਦਾਰਥ ਮਿਲ ਜਾਣਗੇ। ਕਿਹੜੇ ਚਾਰ ਪਦਾਰਥ? ਸਮਸਤ ਦੁਨੀਆ, ਸਾਰੇ ਬ੍ਰਹਿਮੰਡ ਦੀ ਧਨ ਦੌਲਤ, ਮਾਨ, ਇੱਜ਼ਤ, ਸਤਿਕਾਰ, ਇਹ ਗੁਰਮੁਖੋ ਚਾਰ ਪਦਾਰਥਾਂ ਦੇ ਵਿੱਚ ਆਉਂਦਾ: ਧਰਮ, ਅਰਥ, ਕਾਮ ਅਤੇ ਮੋਖ।